ਰਾਤੀ ਸਥਾਨਕ ਸੰਤਪੁਰਾ ਰੋਡ ਤੇ ਪਰਸਨ ਨਗਰ ਓਵਰਬ੍ਰਿਜ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਨੌਜਵਾਨ ਜਾ ਰਹੇ, ਜਦੋਂ ਆਪਣੇ ਘਰ ਜਾ ਰਹੇ ਸੀ ਤਾਂ ਅਚਾਨਕ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ। ਮੋਟਰਸਾਈਕਲ ਸਵਾਰ ਦੋਨੋਂ ਡਿਵਾਈਡਰ ਦੇ ਵਿੱਚ ਵੱਜੇ ਤੇ ਬਹੁਤ ਹੀ ਦੁਖਦਾਈ ਖ- ਘਟਨਾ ਉਦੋਂ ਵਾਪਰੀ ਜਦੋਂ ਦੋਨੋਂ ਮੋਟਰਸਾਈਕਲ ਸਵਾਰ ਨੌਜਵਾਨ ਡਿਵਾਈਡਰ ਤੇ ਵੱਜਣ ਦੇ ਕਾਰਨ ਉਛਲ ਕੇ ਪੁਲ ਦੇ ਉੱਤੋਂ ਸੜਕ ਤੇ ਆ ਡਿੱਗੇ, ਜਿਸ ਦੇ ਕਾਰਨ ਦੋਨੋਂ ਨੌਜਵਾਨਾਂ ਦੀ ਸੜਕ ਤੇ ਡਿੱਗਦੇ ਸਾਰ ਹੀ ਸਾਰ ਹੀ ਮੌਤ ਹੋ ਗਈ। ਇਸ ਦੁਰਘਟਨਾ ਦੀ ਸੂਚਨਾ ਸਾਡੀ ਸਹਾਰਾ ਜਨ ਸੇਵਾ ਸੰਸਥਾ ਨੂੰ ਮਿਲਣ ਦੇ ਉੱਤੇ ਸਾਡੀ ਸੰਸਥਾ ਦੇ ਵਲੰਟੀਅਰ ਵਿੱਕੀ ਕੁਮਾਰ, ਸੰਦੀਪ ਸਿੰਘ ਗਿੱਲ ਦੋ ਐਂਬੂਲੈਂਸਾਂ ਲੈ ਕੇ ਮੌਕੇ ਤੇ ਪਹੁੰਚੇ ਤੇ ਤੁਰੰਤ ਦੋਨੋਂ ਜ਼ਖਮੀਆਂ ਨੂੰ ਹਸਪਤਾਲ ਦੇ ਦੀ ਐਮਰਜੈਂਸੀ ਵਾਰਡ ਦੇ ਵਿੱਚ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਦੋਨੋਂ ਨੌਜਵਾਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਦੋਨੋਂ ਨੌਜਵਾਨਾਂ ਦੀ ਉਮਰ ਵੀਹ ਤੇ ਬਾਈ ਸਾਲ ਦੇ ਲਗਭਗ ਹੈ। ਸਹਾਰਾ ਜਨ ਸੇਵਾ ਮ੍ਰਿਤਕ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੈ।